ਬਿੱਲੋ ਰੱਖ ਸਾਂਭ ਕੇ ਨੀ ਕਿਤੇ ਸੋਹਣੀਏ ਤੜਕ ਨਾ ਜਾਵੇ। ਹੌਲੀ ਹੌਲੀ ਗਿੱਧੇ ਵਿੱਚ ਨੱਚ ਪਤਲੋ ਨੀ, ਤੇਰਾ ਲੱਕ ਨਾ ਮਰੋੜਾ ਖਾ।
ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਮੇਰੇ ਮਾਮਾ ਜੀ ਦੇ ਬੇਟੇ ਦੇ ਵਿਆਹ ਦੀ ਰਿਸੈਪਸ਼ਨ ਪਾਰਟੀ ਤੇ, ਕਿਉਂਕਿ ਵਿਆਹ ਹੋ ਲਿਆ ਜੀ ਤੇ ਵਿਆਹ ਤੋਂ ਬਾਅਦ ਰਿਸੈਪਸ਼ਨ ਹੈ ਜੀ। ਸਾਡੇ ਕੋਲ ਟਾਈਮ ਨਹੀਂ ਸੀ ਇੰਨਾ ਜੀ। ਤੇ ਲਓ ਜੀ, ਆਪਾਂ ਪਹੁੰਚ ਚੱਲੇ ਜੀ ਉਹਨਾਂ ਦੇ ਪਿੰਡ। ਸਭ ਤੋਂ ਪਹਿਲਾਂ ਆਪਾਂ ਪਿੰਡ ਜਾਵਾਂਗੇ, ਉਸ ਤੋਂ ਬਾਅਦ ਆਪਾਂ ਸਿੱਧੇ ਪੈਲਸ ਦੇ ਵਿੱਚ ਜਾਵਾਂਗੇ ਜੀ, ਕਿਉਂਕਿ ਉੱਥੇ ਸਾਰੇ ਰਿਸ਼ਤੇਦਾਰਾਂ ਨੇ ਉੱਥੇ ਹੀ ਆਉਣਾ ਹੈ ਜੀ। ਤੇ ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਜੀ ਰਾਣਾ ਹੈਰੀਟੇਜ ਪੈਲਸ ਦੇ ਵਿੱਚ। ਇਹ ਸਰਹੰਦ ਵਿੱਚ ਹੈ ਜੀ। ਤੇ ਲਓ ਜੀ, ਆਪਾਂ ਪਹਿਲਾਂ ਗੱਡੀ ਨੂੰ ਪਾਰਕ ਕਰਦੇ ਹਾਂ, ਫਿਰ ਆਪਾਂ ਚੱਲਦੇ ਹਾਂ ਜੀ ਅੰਦਰ, ਦੇਖਦੇ ਹਾਂ ਜੀ। ਆਪਣਾ ਆਸ਼ੀਰਵਾਦ ਆਪਾਂ ਜੋੜੀ ਨੂੰ ਦੇ ਕੇ ਦੇ ਕੇ ਆਉਂਦੇ ਹਾਂ ਜੀ। ਤੇ ਲਓ ਜੀ, ਇੱਧਰ ਆ ਗਏ ਨੇ ਜੀ ਮੇਰੇ ਬੱਚੇ। ਤੇ ਲਓ ਜੀ, ਆਪਾਂ ਕਰਨ ਲੱਗੇ ਜੀ ਅੰਦਰ ਐਂਟਰੀ। ਬਹੁਤ ਸੋਹਣਾ ਸੀ ਐਂਟਰੀ, ਬਹੁਤ ਵਧੀਆ ਸੀ ਤੇ ਗ੍ਰੈਂਡ ਸੀਗੀ, ਬਹੁਤ ਵਧੀਆ ਸੀਗੀ ਜੀ। ਤੇ ਲਓ ਜੀ, ਅੰਦਰ ਦਾ ਵਿਊ ਚੈੱਕ ਕਰੋ। ਤੇ ਸਾਹਮਣੇ ਇਹ ਅੰਦਰ ਜਿੱਥੇ ਆਪਣਾ ਸ਼ਗਨ ਵਗੈਰਾ ਕਰਨਗੇ ਜੀ, ਉਹ ਵਾਲਾ ਹੈ ਜੀ। ਤੇ ਲਓ ਜੀ, ਇੱਧਰ ਚੈੱਕ ਕਰੋ ਜੀ, ਸਾਰਾ ਹੀ ਬਹੁਤ ਵਧੀਆ ਪੈਲੇਸ ਹੈ ਜੀ, ਬਹੁਤ ਜ਼ਿਆਦਾ ਯੂਨੀਕ ਹੈ, ਬਹੁਤ ਹੀ ਵਧੀਆ ਹੈ ਜੀ। ਤੇ ਲਓ ਜੀ, ਇੱਧਰ ਆਪਾਂ ਸਭ ਤੋਂ ਪਹਿਲਾਂ ਆਪਾਂ ਚਾਹ ਪਾਣੀ ਦਾ ਪ੍ਰਬੰਧ ਉਹਨਾਂ ਨੇ ਸਭ ਕੁਝ ਕੀਤਾ ਹੋਇਆ ਜੀ, ਸਭ ਕੁਝ ਓਕੇ ਹੈ। ਤੇ ਆਪਾਂ ਚੱਲ ਕੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਖਾਣਾ ਵਗੈਰਾ ਖਾਂਦੇ ਆ ਜੀ ਤੇ ਚਾਹ ਪਾਣੀ ਵਗੈਰਾ ਪੀਂਦੇ ਆ ਜੀ। ਉਸ ਤੋਂ ਬਾਅਦ ਆਪਾਂ ਕਰਦੇ ਆ ਜੀ ਇੰਜੋਏ। ਤੇ ਲਓ ਜੀ, ਇਹ ਚੈੱਕ ਕਰੋ ਜੀ ਪੈਲੇਸ, ਇਹ ਸਾਹਮਣੇ ਪੈਲੇਸ ਹੈ ਜੀ, ਇਹ ਬਾਹਰ ਦਾ ਵਿਊ ਹੈ ਜੀ। ਤੇ ਆਪਾਂ ਚੱਲਦੇ ਹਾਂ ਹੁਣ ਅੰਦਰ ਤੇ ਆਪਾਂ ਖਾਂਦੇ ਪੀਂਦੇ ਆ ਜੀ ਕੁਛ ਤੇ ਨਾਲੇ videos ਬਣਾਉਂਦੇ ਆ ਜੀ ਆਪਾਂ। ਤੇ ਲਓ ਜੀ, ਹੁਣ ਤੁਸੀਂ ਇੱਕ ਵਾਰੀ ਚੈੱਕ ਕਰੋ ਜੀ ਬਾਹਰ ਦਾ। ਤੇ ਲਓ ਜੀ, ਇੱਧਰ ਆ ਗਏ ਨੇ ਜੀ ਮੇਰੀ ਮੰਮੀ ਹੋਣੀ ਤੇ ਮੇਰੀ ਭਾਬੀ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਜੀ ਇੰਜੋਏ ਤੇ ਵੀਡੀਓ ਦੇ ਵਿੱਚ ਬਣੇ ਰਹੋ ਜੀ, ਕਿਉਂਕਿ ਸਾਡੇ ਲਈ ਬਹੁਤ ਵਧੀਆ ਗ੍ਰੈਂਡ ਪਾਰਟੀ ਸੀਗੀ। ਕਰੋ ਜੀ ਬਾਹਰ ਦਾ ਵਿਊ, ਬਹੁਤ ਵਧੀਆ ਡੈਕੋਰੇਸ਼ਨ, ਬਹੁਤ ਯੂਨੀਕ ਸੀ, ਬਹੁਤ ਵਧੀਆ ਸੀ। ਤੇ ਲਓ ਜੀ, ਇਹ ਦੇਖੋ ਮੇਰਾ ਛੋਟਾ ਜਿਹਾ ਭਤੀਜਾ ਤੇ ਪੂਰਾ ਇਹਨੇ ਤਾਂ ਬਹੁਤ ਜ਼ਿਆਦਾ ਇੰਜੋਏ ਕੀਤਾ।
ਬਈ ਆਪਣੇ ਹਿਸਾਬ ਨਾਲ ਥੋੜਾ ਥੋੜਾ ਪਾਣਾ, ਮੈਂ ਵੀਡੀਓ ਬਣਾ ਰਿਹਾ।
ਪਲੇਟ ਨਹੀਂ ਚੱਕਣੀ ਬਈ, ਪਲੇਟ ਨਹੀਂ ਚੱਕਣੀ ਹੈਗੀ।
ਮੈਂ ਤੁਹਾਡੀ ਵੀਡੀਓ ਬਣਾ ਰਿਹਾ ਸਾਰਿਆਂ ਦੀ। ਇੱਕ ਖਾਣਾ ਵੇਸਟ ਨਹੀਂ ਕਰਨਾ। ਇਹ ਇਹ ਖਾਣਾ ਸਾਰਾ ਬਾਈ ਵੇਸਟ ਨਹੀਂ ਕਰਨਾ ਜੀ।
ਦੂਜੇ ਗਿਆ ਇਹ।
ਆ ਲੱਡੂ ਦੀ ਗੱਲ ਚੱਕਣਾ, ਉਹ ਦੇਖ ਲੈ, ਖਾ ਲੈ। ਹਾਂ।
ਮੈਂ ਨਹੀਂ ਜੀ ਖਾਣਾ, ਮੈਂ ਵਿੱਚ ਹਾਂ ਨਾ ਨਹੀਂ।
ਨਾ ਨਾ।
ਦੋਏ ਦੋਏ ਜਾਣੀ ਨਾ ਨਾ ਪਲੇਟਾਂ ਭਰੀ ਜਾਓ ਤੁਸੀਂ।
ਵੀਡੀਓ ਸਾਡੀ ਬਣਾਈ।
ਮੈਂ ਤਾਂ ਹੀ ਪਹਿਲਾਂ ਹੀ ਵੀਡੀਓ ਬਣਾ ਲਈ, ਮੈਂ ਦਿਖਾਉਣਾ ਉਹਨਾਂ ਨੂੰ।
ਆ ਆ ਜਾਣਾ ਨਿਆਣੇ ਨੇ।
ਤੇ ਲਓ ਜੀ, ਆਪਾਂ ਆਪਣੀ ਪਲੇਟ ਦੇ ਵਿੱਚ ਪਾ ਲਿਆ ਤੇ ਦੋ ਉਹਨੇ ਪਲੇਟਾਂ ਲੱਤੀਆਂ ਨੇ ਤੇ ਆਪਣੇ ਬੱਚਿਆਂ ਦੇ ਨਾਲ ਆਪਾਂ ਇੰਜੋਏ ਕਰਦੇ ਹਾਂ ਜੀ। ਤੇ ਲਓ ਜੀ, ਇਹ ਸੀਗਾ ਜੀ ਨਾਲ ਸਾਡੇ ਬੈਠੇ ਸੀਗੇ, ਉਹਨਾਂ ਦਾ ਮੈਂ ਉਹ ਕੀਤਾ। ਤੇ ਲਓ ਜੀ, ਇੱਧਰ ਮੇਰੀ ਭਾਬੀ ਤੇ ਮੈਂ, ਅਸੀਂ ਦੋਵੇਂ ਜਣੇ ਅਸੀਂ ਇੱਕ ਡਰਿੰਕ ਪੀ ਰਹੇ ਹਾਂ ਜੀ, ਵੈਸੇ ਇੰਜੋਏ ਕਰ ਰਹੇ ਸੀਗੇ। ਤੇ ਲਓ ਜੀ, ਇੱਧਰ ਲੱਗ ਗਈ ਜੀ ਰੋਟੀ। ਰੋਟੀ ਦਾ ਵੀ ਵਿਊ ਚੈੱਕ ਕਰ ਲਓ ਜੀ। ਇੱਕ ਸਾਈਡ ਤੇ ਰੋਟੀ ਵੀ ਸੀਗੀ, ਇੱਕ ਸਾਈਡ ਤੇ ਚਾਹ ਪਾਣੀ ਦਾ ਪ੍ਰਬੰਧ ਸੀਗਾ, ਸਾਰੇ ਸੀਗਾ। ਤੇ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਸੀਗੀ ਕਿ ਮੇਰੇ ਮਾਮਾ ਜੀ ਦੇ ਸਭ ਤੋਂ ਛੋਟੇ ਮਾਮਾ ਜੀ ਦੇ ਸਭ ਤੋਂ ਛੋਟੇ ਬੇਟੇ ਦੀ ਇਹ ਵਿਆਹ ਸੀਗਾ। ਅਸੀਂ ਇਸ ਵਿਆਹ ਨੂੰ ਪੂਰਾ ਪੂਰਾ ਇੰਜੋਏ। ਤੇ ਹੁਣ ਸਾਰੀਆਂ ਤੁਸੀਂ ਚੈੱਕ ਕਰਿਓ ਜੀ, ਜਿਨ੍ਹਾਂ ਨੇ ਕੀ ਕੀ ਡਾਂਸ ਕੀਤਾ, ਕੀ ਕੀ ਪਰਫਾਰਮ ਕੀਤਾ।
ਅੱਲੜਾਂ ਦੇ ਅੱਲੜਾਂ ਦੇ ਰੱਬ ਯਾਦ ਨੀ ਵੇ ਅੱਜ ਜੱਟੀਆਂ ਦੇ ਜੱਟੀਆਂ ਦੇ ਰੱਬ ਯਾਦ ਨੀ ਵੇ ਅੱਜ ਅੱਲੜਾਂ ਦੇ ਅੱਲੜਾਂ ਦੇ ਰੱਬ ਯਾਦ ਨੀ ਵੇ ਅੱਜ ਜੱਟੀਆਂ ਦੇ ਜੱਟੀਆਂ ਦੇ। ਜੇ ਮੁੰਡਿਆ ਵੇ ਮੇਰੇ ਦੰਦ ਤੂੰ ਗਿਣਨੇ, ਜੇ ਮੁੰਡਿਆ ਵੇ ਮੇਰੇ ਦੰਦ ਤੂੰ ਗਿਣਨੇ, ਕਰ ਦੇ ਤਾਰੀਫ ਮੇਰੀ ਹੱਸਦੀ ਦੀ ਵੇ ਗੁੱਤ ਬਣ ਗਈ ਬਰੋਲਾ, ਨੱਚਦੀ ਦੀ ਵੇ ਗੁੱਤ ਬਣ ਗਈ ਬਰੋਲਾ, ਨੱਚਦੀ ਦੀ ਵੇ ਗੁੱਤ ਬਣ ਗਈ ਬਰੋਲਾ, ਨੱਚਦੀ ਦੀ।
ਬਿੱਲੋ ਰੱਖ ਸਾਂਭ ਕੇ ਨੀ ਕਿਤੇ ਸੋਹਣੀਏ ਤੜਕ ਨਾ ਜਾਵੇ।
ਹੌਲੀ ਹੌਲੀ ਗਿੱਧੇ ਵਿੱਚ ਨੱਚ ਪਤਲੋ ਨੀ, ਤੇਰਾ ਲੱਕ ਨਾ ਮਰੋੜਾ ਖਾ ਜਾਵੇ। ਹੌਲੀ ਹੌਲੀ ਗਿੱਧੇ ਵਿੱਚ।
ਕੇ ਸਵੇਰੇ ਦੀ ਤਾਂ ਖਾਲੀ ਹੋਏ ਬਟੂਏ ਨੂੰ ਤੋਰੀ ਵਾਂਗੂ ਲਮਕਾ ਕੇ।
ਖਾਲੀ ਹੋਏ ਬਟੂਏ ਨੂੰ ਤੋਰੀ ਵਾਂਗੂ ਬੋਲਾਂ ਮਰਕਾ ਕੇ ਬਹਿ ਨਾ।
ਝੋਨੇ ਦੀ ਟਰਾਲੀ ਸਿੱਧੀ ਮੰਡੀ ਚ ਸਵੇਰੇ, ਮੁੱਕਦੇ ਨਾ ਨੋਟ ਪਏ ਬੈਂਕਾਂ 'ਚ ਬਥੇਰੇ। ਝੋਨੇ ਦੀ ਟਰਾਲੀ ਸਿੱਧੀ ਮੰਡੀ ਚ ਸਵੇਰੇ, ਮੁੱਕਦੇ ਨਾ ਨੋਟ ਪਏ ਬੈਂਕਾਂ 'ਚ ਬਥੇਰੇ। ਮੈਨੂੰ ਸਾਲੇ ਦੇ ਵਿਆਹ ਦਾ ਪੂਰਾ ਚਾਅ ਸਾਲੀਏ, ਜਦੋਂ ਤੱਕ ਨੱਚੇਗੀ ਤੂੰ ਵਾਰੀ ਜਾਊਂਗਾ ਨੋਟ ਤੇਰੇ ਜੀਜੇ ਨਾਲ ਖੇਲਦੇ ਰਿਆਂ ਸਾਲੀਏ। ਨੱਚੇਗੀ ਤੂੰ ਵਾਰੀ ਜਾਊਂਗਾ ਨੋਟ ਤੇਰੇ ਜੀਜੇ ਨਾਲ ਖੇਲਦੇ ਰਿਆਂ ਸਾਲੀਏ।
ਚੱਲਦੇ ਸਲੋ ਟੋਨ ਗਲੇ ਦੀ ਆ ਲੋਨ ਨਾਲੀ ਨਾਲ ਤੈਨੂੰ ਕਾਤੋਂ ਬਾਈ ਬਾਈ ਕਹਿੰਦੇ ਆ।
ਸਾਡੀ ਪੱਕੀ ਮੱਕੀ ਚਾਲ ਸਾਨੂੰ ਜਮਾਂ ਨੀ ਕੋਈ ਡਰ, ਬਸ ਜਦੋਂ ਪੈਰ ਬਿੱਲੋ ਪਰ ਸੰਨ ਰਹਿੰਦੇ ਆ।
ਲਾਲੀ ਤੁਹਾਡੇ ਮੂੰਹਾਂ ਉੱਤੇ ਰਹਿੰਦੀ ਦਗਦੀ, ਲਾਲੀ ਤੁਹਾਡੇ ਮੂੰਹਾਂ ਉੱਤੇ ਰਹਿੰਦੀ ਦਗਦੀ।
ਲੈਨੇ ਆ ਨਜ਼ਾਰਾ ਅਫਗਾਨੀ ਕੁੜੀ ਦਾ,
ਜੇ ਕੀ ਖਾ ਕੇ ਚੁੱਪ ਕਰਾਂ ਚੁੱਪ ਤੇ,
ਵਿੱਚ ਕਰਕੇ ਸਰੀਰ ਕੁੜੀ ਦਾ,
ਕੀ ਖਾ ਕੇ ਚੁੱਪ ਕਰਾਂ ਚੁੱਪ ਤੇ,
ਵਿੱਚ ਕਰਕੇ ਸਰੀਰ ਕੁੜੀ ਦਾ। ਨਾ ਹੋਣਾ ਨੀ ਵੇਖੀ ਕਿਸੇ ਹੋਰ ਦਾ, ਖਾਸਨ ਕੀ ਸੁਭਾਅ ਤੇਰੀ ਕੌਰ ਦਾ। ਜਿੱਥੇ ਕਹੇਗਾ ਮੈਂ ਨਾਲ ਹੀ ਉੱਥੇ ਖੜੂੰਗੀ, ਪਿੱਛਾ ਕਰੀ ਨਾ ਬਗਾਨੀ ਕਿਸੇ ਹੋਰ ਦਾ, ਨਹੀਂ ਤਾਂ ਕਿੱਲੀ ਵਾਂਗੂ ਪੱਟ ਦੂੰ। ਦੀ ਖੁਸ਼ੀ ਚ ਕੀਤੀ ਪਾਰਟੀ ਹਾਲੇ ਤੱਕ ਚੱਲੀ ਜਾਂਦੀ ਆ। ਤੇਰੇ ਸਾਹ ਦੀ ਖੁਸ਼ੀ ਚ ਕੀਤੀ ਪਾਰਟੀ ਨੀ ਹਾਲੇ ਤੱਕ ਚੱਲੀ ਜਾਂਦੀ ਆ। ਤੇਰੇ ਸਾਹ ਦੀ ਖੁਸ਼ੀ ਚ ਕੀਤੀ ਪਾਰਟੀ ਨੀ ਹਾਲੇ ਤੱਕ ਚੱਲੀ ਜਾਂਦੀ ਆ।
ਸੱਜਣਾ ਵੇ ਸੱਜਣਾ ਵੇ ਸੱਜਣਾ ਵੇ ਸੱਜਣਾ ਸਾਵਰਿਆ, ਸੱਜਣਾ ਵੇ ਸੱਜਣਾ ਵੇ ਸੱਜਣਾ ਵੇ ਸੱਜਣਾ।
ਸੁੱਖਾ ਸੁੱਖਾ ਕਿੱਥੇ ਸੁੱਖਾ? ਰੁਮਾਲ ਦੇ ਗਿਆ ਨੀ ਮੈਂ ਚੁੰਮ ਚੁੰਮ ਰੱਖਦੀ ਫਿਰਾਂ, ਮੁੰਡਾ ਖਾਣ ਦਾ ਰੁਮਾਲ ਦੇ ਗਿਆ, ਆਏ ਮੈਂ ਚੁੰਮ ਚੁੰਮ ਰੱਖਦੀ ਫਿਰਾਂ। ਕਦੇ ਹੱਸਾਂ ਕਦੇ ਗਾਵਾਂ ਕਦੇ ਟਿੱਕਲੀ ਮੈਂ ਪਾਵਾਂ, ਮੈਨੂੰ ਸਮਝ ਨਾ ਆਵੇ ਕੀ ਕਰਾਂ।
ਛਨ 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 ਛਨ।
ਸੱਜਣ ਰੁਮਾਲ ਦੇ ਗਿਆ, ਆਏ ਮੈਂ ਚੁੰਮ ਚੁੰਮ ਰੱਖਦੀ ਫਿਰਾਂ, ਮੁੰਡਾ ਖਾਣ ਦਾ ਰੁਮਾਲ ਦੇ ਗਿਆ, ਆਏ ਮੈਂ ਚੁੰਮ ਚੁੰਮ ਰੱਖਦੀ ਫਿਰਾਂ।
ਫੀਮ ਡੱਬੀ ਚੋਂ ਯਾਰੋ। ਫੀਮ ਡੱਬੀ ਚੋਂ ਯਾਰੋ, ਅਮਲੀ ਦਾ ਡੰਗ ਸਾਰੋ, ਸਾਡੀ ਰੁੱਸੀ ਫੇਰ ਕਰਤਾਰੋ, ਕੌਣ ਮਨਾਵੇ ਹੀਰ ਨੂੰ?
ਅੜੀ ਰਹਿਣੀ ਐ ਸ਼ੱਕ ਉੱਤੇ ਨੀ, ਦੇਖ ਤਾਂ ਵੀ ਤੇਰੀ ਭਰੇ ਹਾਜ਼ਰੀ। ਭਾਵੇਂ ਗੱਭਰੂ ਫਰਾਰ ਚੱਲਦਾ, ਬਾਬਾ ਸ਼ਹਿਰ ਤੇਰੇ ਨਾਲ ਚੱਲਦੇ, ਗੱਲਾਂ ਤੇਰੇ ਨਾਲ ਪਿਆਰ ਚੱਲਦਾ। ਬਾਬਾ ਸ਼ਹਿਰ ਤੇਰੇ ਨਾਲ ਚੱਲਦੇ, ਗੱਲਾਂ ਤੇਰੇ ਨਾਲ ਪਿਆਰ।
ਵੇ ਤੂੰ ਵੈਲ ਪੁਣਾ ਪਾਏ ਦੇਵਾ ਨਖਰੇ ਬਲੌਜ ਦੀ,
ਗੱਚ ਪੋਲਾਈਟਨੈਸ ਕਿੱਥੇ ਖਰਗੋਸ਼ ਦੀ।
ਵੇ ਤੂੰ ਵੈਲ ਪੁਣਾ ਪਾਏ ਦੇਵਾ ਨਖਰੇ ਬਲੌਜ ਦੀ,
ਗੱਚ ਪੋਲਾਈਟਨੈਸ ਕਿੱਥੇ ਖਰਗੋਸ਼ ਦੀ। ਛੱਤੀਆਂ ਨੂੰ ਰਿਪਰੈਜ਼ੈਂਟ ਕਰੇ ਨਾ ਤੇਰੀ ਸੁਣ ਚੰਗੇ ਲੱਕ ਵਾਲਿਆ।
ਇੱਕ ਬੈਂਚ ਜੱਟੀਆਂ ਨੂੰ ਲੈ ਕੇ ਝਾਂਜਰਾਂ ਵੇ, ਚਿੱਟਾ ਲਾਲ ਲਾ ਦੇ ਅੱਖ ਵਾਲਿਆ। ਨਹਿਰੋਂ ਪਾਰ ਸਾਡਾ ਗੋਆ ਦੇ ਬੰਗਲਾ ਵੇ, ਅਸੀਂ ਕਿੱਲਿਆਂ ਦੇ ਟੱਕ ਵਾਲਿਆ। ਇੱਕ ਬੈਂਚ ਜੱਟੀਆਂ ਨੂੰ ਲੈ ਕੇ ਝਾਂਜਰਾਂ ਵੇ, ਚਿੱਟਾ ਲਾਲ ਲਾ ਦੇ ਅੱਖ ਵਾਲਿਆ।